ਅ, ਬਾਬਾ ਜੀ, ਜਿਹੜੀ ਬਾਬਾ ਬਕਾਲਾ ਵਿਖੇ ਘਟਨਾ ਵਾਪਰੀ ਸੀ, ਗੋਲੀ ਚੱਲੀ ਸੀ, ਪੁਲਿਸ ਦਾ ਕਹਿਣਾ ਹੈ ਕਿ ਉਹ ਇੱਕ ਐਕਸੀਡੈਂਟਲ ਫਾਇਰ ਸੀ। ਤੁਸੀਂ ਕੀ ਕਹਿਣਾ ਚਾਹੋਗੇ? ਉਸ ਦਿਨ ਕੀ ਹੋ- ਵਾਕਿਆ ਹੋਇਆ ਸੀ, ਕੀ ਗੱਲਬਾਤ ਸੀ ਸਾਰੀ?
ਸਭ ਤੋਂ ਪਹਿਲਾਂ ਤੇ ਟੀਵੀ ਚੈਨਲਾਂ ਦੇ ਮਾਧਿਅਮ ਰਾਹੀਂ ਸਾਰੀ ਸੰਗਤ ਵੇਖ ਰਹੀ, ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖ ਪਿਆਰਿਓ, ਜਿਵੇਂ ਕਿ ਆਪ ਸਭ ਸੰਗਤਾਂ ਜਾਣਦੇ ਹੋ ਕਿ ਬਾਬਾ ਬਕਾਲਾ ਵਿਖੇ ਜੋ ਰੱਖੜ ਪੁੰਨਿਆਂ ਦੇ ਦਿਹਾੜੇ ਤੇ ਜੋ ਨਿਹੰਗ ਸਿੰਘਾਂ ਵੱਲੋਂ ਮੁਹੱਲਾ ਕੱਢਿਆ ਜਾਂਦਾ ਵਾ, ਜੋ ਸਾਡੇ ਬਹੁਤ ਅਤੀ ਸਤਿਕਾਰਯੋਗ ਮਿਸ਼ਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਦੇ ਮੌਜੂਦਾ ਮੁਖੀ ਜਥੇਦਾਰ ਬਾਬਾ ਜੋਗਾ ਸਿੰਘ ਜੀ ਦੀ ਰਹਿਨੁਮਾਈ ਹੇਠ ਜੋ ਮੁਹੱਲੇ ਨਿਕਲ ਰਹੇ ਸਨ, ਉਹਨਾਂ ਦੇ ਮਗਰ ਹੋਰ ਵੀ ਅਨੇਕਾਂ ਹੀ ਜੋ ਦਲ ਪੰਥ ਜਿਹੜੇ ਚੱਲ ਰਹੇ ਸਨ, ਤੇ ਉਹਦੇ ਵਿੱਚ ਜਿਹੜਾ ਇਹ ਐਕਸੀਡੈਂਟ ਨਹੀਂ ਮਤਲਬ ਵੀ ਕਿਹਾ ਜਾ ਸਕਦਾ, ਉਹਦੇ ਵਿੱਚ ਕੋਈ ਅਣਪਛਾਤੇ ਵਿਅਕਤੀਆਂ ਵੱਲੋਂ ਜੋ ਇਹ ਫਾਇਰ ਕੀਤੇ ਗਏ ਸਨ, ਤੇ ਉਹਦੇ ਵਿੱਚ ਜੋ ਬਹੁਤ ਸਤਿਕਾਰਯੋਗ ਬਾਬਾ ਕਿੱਲੀ ਜੀ, ਜਿਨ੍ਹਾਂ ਦਾ ਨਾਮ ਬਾਬਾ ਜੋਗਿੰਦਰ ਸਿੰਘ ਤੇ ਕਿੱਲੀ ਪੀਰ ਕਰਕੇ ਉਹਨਾਂ ਨੂੰ ਬਾਬਾ ਕਿੱਲੀ ਜੀ ਕਰਕੇ ਜਾਣਿਆ ਜਾਂਦਾ ਸੀ, ਤੇ ਉਹ ਉਸ ਗੋਲੀ ਦਾ ਸ਼ਿਕਾਰ ਹੋਏ ਤੇ ਜੋ ਅਕਾਲ ਚਲਾਣਾ ਕਰ ਗਏ। ਤੇ ਸਾਨੂੰ ਬਾਬਾ ਕਿੱਲੀ ਜੀ ਦੇ ਅਕਾਲ ਚਲਾਣਾ ਕਰਨ ਜਾਣ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਦੁੱਖ ਆ। ਤੇ ਇਹ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਆਪਾਂ ਇਹ ਨਾ ਕਹੀਏ ਕਿ ਐਕਸੀਡੈਂਟ ਫਾਇਰ ਆ, ਜਿਹੜੇ ਦੋਸ਼ੀ ਇਹ ਕੰਮ ਕਰਕੇ ਭੱਜੇ ਨੇ, ਗੋਲੀਆਂ ਚਲਾ ਕੇ ਭੱਜੇ ਨੇ, ਤੇ ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਤੇ ਉਹਨਾਂ ਦੇ ਉੱਤੇ ਜਿਹੜੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ, ਕਿਉਂਕਿ ਇਹ ਜਿਹੜੇ ਮਹਾਂਪੁਰਖ ਬਾਬਾ ਕਿੱਲੀ ਜੀ ਜਿਹੜੇ ਚੜ੍ਹਾਈ ਕਰ ਗਏ ਨੇ, ਬਹੁਤ ਹੀ ਸ਼ਰਧਾਲੂ ਤੇ ਵਧੀਆ ਪਿਆਰ ਬੰਦਗੀ ਵਾਲੇ, ਰੂਹ ਵਾਲੇ, ਚੰਗੇ ਰੂਹ ਵਾਲੇ ਸੀਗੇ ਇਨਸਾਨ, ਜਿਹੜੇ ਘੋੜਿਆਂ ਦੀ ਸੇਵਾ ਕਰਦੇ ਸੀ। ਬਾਬਾ ਜੋਗਾ ਸਿੰਘ ਸਾਹਿਬ ਜੀ ਦੇ ਜਿਹੜੇ ਤਬੇਲੇ ਦੇ ਵਿੱਚ ਘੋੜੇ ਨੇ, ਉਹਨਾਂ ਦੇ ਜਥੇਦਾਰ ਸਨ ਤੇ ਬਹੁਤ ਹੀ ਵਧੀਆ ਇਨਸਾਨ ਸਨ। ਕਦੇ ਵੀ ਕਿਸੇ ਦੇ ਨਾਲ ਕਦੀ ਕਿਸੇ ਤਰ੍ਹਾਂ ਦਾ ਕੋਈ ਬਖੇੜਾ ਨਹੀਂ ਸੀ ਖੜਾ ਕਰਦੇ, ਤੇ ਹਰ ਤਰ੍ਹਾਂ ਹਰ ਜਗ੍ਹਾ ਦੇ ਉੱਤੇ ਜੇ ਕੋਈ ਕਿਸੇ ਦੇ ਝਗੜਾ ਵੀ ਹੋਵੇ ਤੇ ਉਹ ਉਹਨਾਂ ਨੂੰ ਪਿਆਰ ਦੇ ਨਾਲ ਮੁਕਾਉਂਦੇ ਸਨ। ਤੇ ਇਹ ਪਤਾ ਨਹੀਂ ਕੀ ਘਟਨਾਕ੍ਰਮ ਹੋਇਆ, ਤੇ ਇਹ ਜਿਹੜਾ ਘਟਨਾਕ੍ਰਮ ਹੈ ਪ੍ਰਸ਼ਾਸਨ ਨੂੰ ਜਿਹੜਾ ਇਹਨੂੰ ਸਾਫ਼ ਕਰਨਾ ਚਾਹੀਦਾ ਵਾ, ਤੇ ਇੰਨੀ ਹੀ ਬੇਨਤੀ ਆ ਸਾਡੀ ਪ੍ਰਸ਼ਾਸਨ ਦੇ ਅਗਾੜੀ।
ਕੀ ਲੱਗਾ ਕਿ ਅ, ਤੁਸੀਂ ਦੱਸਿਆ ਅਣਪਛਾਤੇ ਵਿਅਕਤੀਆਂ ਨੇ, ਅ, ਸਿੰਘਾਂ ਨੇ ਜਿਹੜੀ ਉੱਥੇ ਗੋਲੀ ਚਲਾਈ, ਕਿਸੇ ਨੂੰ ਟਾਰਗੇਟ ਕੀਤਾ ਗਿਆ ਜਾਂ ਗੋਲੀ ਚੱਲ ਗਈ?
ਨਹੀਂ, ਵੇਖੋ, ਅਸੀਂ ਉਸ ਮੌਜੂਦ ਜਿੱਥੇ ਫਾਇਰ ਹੋਇਆ ਵਾ ਉੱਥੇ ਅਸੀਂ ਹਾਜ਼ਰ ਨਹੀਂ ਸਾਂ, ਅਸੀਂ ਕਾਫੀ ਪਿੱਛੇ ਸਾਂ। ਸਾਡੇ ਅਸੀਂ ਗੱਡੀਆਂ ਦੇ ਉੱਤੇ ਆ, ਜਿੱਥੇ ਘੋੜੇ ਚੱਲ ਰਹੇ ਸੀ ਅੱਗੇ, ਇਹ ਘੋੜਿਆਂ ਦੇ ਵਿੱਚ ਉੱਥੇ ਫਾਇਰ ਹੋਇਆ। ਤੇ ਇਹ ਬਾਬਾ ਜੀ, ਜਿੱਦਾਂ ਬਾਬਾ ਮੇਜਰ ਸਿੰਘ ਹੋਣਾਂ ਨੇ ਵੀ ਕਿਹਾ ਕਿ ਫਾਇਰ ਸਾਡੇ ਤੇ ਹੋਇਆ ਸੀ, ਤੇ ਪਰ ਇਹ ਤੇ ਵਾਹਿਗੁਰੂ ਜਾਣਦਾ ਵਾ ਵੀ ਬਾਬਾ ਜੀ ਤੇ ਹੋਇਆ ਤੇ ਜਾਂ ਬਾਬਾ ਕਿੱਲੀ ਜੀ ਤੇ ਹੋਇਆ ਜਾਂ ਕਿਹੜੇ ਤਰੀਕੇ ਦੇ ਨਾਲ ਹੋਇਆ, ਇਹ ਅਸੀਂ ਨਹੀਂ ਜਾਣਦੇ। ਇਹ ਤਾਂ ਪ੍ਰਸ਼ਾਸਨ ਸਿੱਧ ਕਰੇ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ, ਕਿਉਂਕਿ ਬਾਬਾ ਜੋਗਾ ਸਿੰਘ ਸਾਹਿਬ ਜੀ ਜੋ ਜਦੋਂ ਜਥੇਦਾਰ ਨਹੀਂ ਸਨ ਨਾ ਬਣੇ ਮਿਸ਼ਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲੇ ਦੇ, ਉਦੋਂ ਵੀ ਸਭ ਸੰਗਤਾਂ ਨੂੰ ਬਹੁਤ ਪਿਆਰ ਕਰਦੇ ਸਨ। ਆਈਆਂ ਸੰਗਤਾਂ ਨੂੰ ਰਸਤਾਂ ਬਸਤਾਂ ਦੇਣੀਆਂ, ਦਲਾਂ ਪੰਥਾਂ ਨੂੰ ਆਪਣੇ ਨਾਲ ਹਰ ਤਰ੍ਹਾਂ ਵਾਲੇ ਵੀ ਜੋੜ ਕੇ ਰੱਖਦੇ ਸਨ। ਤੇ ਅੱਜ ਜੇ ਜਥੇਦਾਰ ਬਣ ਗਏ ਤੇ ਹੁਣ ਵੀ ਦਲਾਂ ਪੰਥਾਂ ਨੂੰ ਬਹੁਤ ਪਿਆਰ ਕਰਦੇ ਨੇ। ਤੇ ਉਹਨਾਂ ਵੱਲੋਂ ਕਦੇ ਵੀ ਕਿਸੇ ਦੇ ਨਾਲ ਕਦੀ ਵੀ ਈਰਖਾ ਭਾਵਨਾ ਜਾਂ ਕੋਈ ਕਿਸੇ ਤਰ੍ਹਾਂ ਦਾ ਵੈਰ ਨਹੀਂ ਰੱਖਿਆ ਗਿਆ। ਤੇ ਪਰ ਉਹਨਾਂ ਦੇ ਦਲ ਦਾ ਜਥੇਦਾਰ ਜੋ ਚੜ੍ਹਾਈ ਕਰ ਗਿਆ ਵਾ, ਅਸੀਂ ਤੇ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਵੀ ਇਹ ਆਪਣੀ ਅਣਗਹਿਲੀ ਨਾ ਵਿਖਾਈਏ ਕਿ ਐਕਸੀਡੈਂਟ ਫਾਇਰ ਆ, ਆਪਾਂ ਇਹਦੇ ਵਿੱਚ ਜਿਹੜਾ ਵਾ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਫੜ ਕੇ ਸਾਹਮਣੇ ਲੈ ਕੇ ਆਈਏ ਤੇ ਜਿਹੜੇ ਦੋਸ਼ੀ ਉਹਨਾਂ ਨੂੰ ਸਖਤ ਸਜ਼ਾਵਾਂ ਮਿਲਣ।
ਪਰ ਉਸ ਦਿਨ ਸੀਨੀਅਰ ਪੁਲਿਸ ਅਧਿਕਾਰੀ ਸੀ ਜਿਹੜਾ, ਉਹਨਾਂ ਤਾਂ ਉਧਰ ਉਸੇ ਦਿਨ ਹੀ ਕਲੀਅਰ ਕਰਤਾ ਸੀ ਬਾਬਾ ਜੀ ਕਿ ਇਹ ਐਕਸੀਡੈਂਟਲ ਫਾਇਰ ਆ, ਅਚਾਨਕ ਫਾਇਰ ਹੋਇਆ, ਕਿਸੇ ਵੀ ਜਿਹੜਾ ਵਾ ਉਹ ਦੇਸੀ ਕੱਟੇ ਦੇ ਨਾਲ ਇਹ ਫਾਇਰ ਨਹੀਂ ਕੀਤਾ ਗਿਆ। ਜਦ ਬਾਬਾ ਮੇਜਰ ਸਿੰਘ ਜੀ ਕਹਿੰਦੇ ਨੇ ਕਿ ਦੇਸੀ ਕੱਟੇ ਦੇ ਨਾਲ ਮੇਰੇ ਤੇ ਫਾਇਰ ਹੋਇਆ।
ਵੇਖੋ, ਇਹ ਤਾਂ ਮਤਲਬ ਵੀ ਜਦੋਂ ਜਿਹੜਾ ਪੋਸਟਮਾਰਟਮ ਰਿਪੋਰਟ ਉਹਦੇ ਵਿੱਚ ਪਤਾ ਲੱਗੂਗਾ ਕਿ ਉਹ ਜਿਹੜੀ ਗੋਲੀ ਫਾਇਰ ਹੋਇਆ, ਜਿਹੜੀ ਬਾਬਾ ਕਿੱਲੀ ਜਿਹਦੇ ਵੱਜੀ ਗੋਲੀ, ਉਹ ਦੇਸੀ ਕੱਟੇ ਤੋਂ ਹੋਈ ਆ, ਕਿੱਥੋਂ ਹੋਈ ਆ, ਕਿਸ ਤਰ੍ਹਾਂ ਹੋਈ ਆ, ਤੇ ਉਹ ਜਿਹੜੀ ਇਹ ਪੋਸਟਮਾਰਟਮ ਰਿਪੋਰਟ ਦੇ ਵਿੱਚੋਂ ਪਤਾ ਲੱਗ ਸਕਦਾ। ਤੇ ਜਿਹੜੇ ਐਡੇ ਐਡੇ ਵੱਡੇ ਸੀਨੀਅਰ ਜਿਹੜੇ ਅਧਿਕਾਰੀ ਨੇ ਉਹ ਕਹਿਣਗੇ ਐਕਸੀਡੈਂਟ ਫਾਇਰ ਆ, ਇਹ ਤੇ ਬੜੀ ਮੰਦਭਾਗੀ ਘਟਨਾ ਵਾ, ਕਿਉਂਕਿ ਜਿਹੜਾ ਐਕਸੀਡੈਂਟ ਫਾਇਰ ਆ ਤੇ ਵੀ ਤੇ ਪਤਾ ਲੱਗਣਾ ਚਾਹੀਦਾ ਨਾ ਐਕਸੀਡੈਂਟ ਫਾਇਰ ਕੀਤਾ ਕਿੰਨੇ, ਕਿੱਦਾਂ ਹੋਇਆ, ਕੁਛ ਨਾ ਕੁਛ ਤਾਂ ਸੰਗਤ ਦੇ ਸਾਹਮਣੇ ਲਿਆਉਣਾ ਚਾਹੀਦਾ। ਤੇ ਅਸੀਂ ਤੇ ਇਹੋ ਹੀ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਸੰਗਤ ਨੂੰ ਹਨੇਰੇ ਵਿੱਚ ਨਾ ਰੱਖਿਆ ਜਾਵੇ ਤੇ ਜਿਹੜਾ ਇਹਦਾ ਸਾਫ਼ ਜਿਹੜਾ ਸ਼ੀਸ਼ੇ ਵਾਂਗੂ ਕਰਨਾ ਚਾਹੀਦਾ ਵਾ।
ਕੀ ਸੀਨੀਅਰ ਪੁਲਿਸ ਅਧਿਕਾਰੀਆਂ ਨੂੰ ਤੁਸੀਂ ਆਪਣੇ ਨਾਲ ਸਿੰਘਾਂ ਨੂੰ ਲਿਜਾ ਕੇ ਕੋਈ ਮੰਗ ਪੱਤਰ ਜਾਂ ਬੇਨਤੀ ਪੱਤਰ ਦੋਗੇ ਕਿ ਇਸ ਮਾਮਲੇ 'ਚ ਜਿਹੜੀ ਉਚਿਤ ਜਾਂਚ ਹੋਵੇ ਤੇ ਜਿਹੜੇ ਵੀ ਆਰੋਪੀ ਹੋਣ ਉਹਨਾਂ ਤੇ ਕਾਰਵਾਈ ਹੋਵੇ?
ਬਾਬਾ ਜੀ, ਬਾਬਾ ਜੋਗਾ ਸਿੰਘ ਸਾਹਿਬ ਵੱਲੋਂ ਜੋ ਇਹ ਜਿਹੜੀ ਕਾਰਵਾਈ ਕੀਤੀ ਜਾ ਰਹੀ ਆ, ਜਿਹੜੀਆਂ ਲਿਖਤੀ ਦਰਖਾਸਤਾਂ ਵੀ ਦਿੱਤੀਆਂ ਗਈਆਂ ਕਿ ਸਾਡਾ ਜਿਹੜਾ ਸਿੰਘ ਚੜ੍ਹਾਈ ਕਰ ਗਿਆ ਤੇ ਉਹਦੇ ਉੱਤੇ ਜਿਹੜੀ ਵੀ ਕੋਈ ਕਾਰਵਾਈ ਬਾਬਾ ਜੀ ਕਰਵਾ ਰਹੇ ਨੇ। ਤੇ ਬਾਕੀ ਜਿਹੜੇ ਸੀਨੀਅਰ ਅਧਿਕਾਰੀ ਆ ਉਹਨਾਂ ਨੂੰ ਗੋਂਗਲੂਆਂ ਤੋਂ ਮਿੱਟੀ ਨਹੀਂ ਝਾੜਨੀ ਚਾਹੀਦੀ, ਉਹਨਾਂ ਨੂੰ ਜਿਹੜੇ ਇਹ ਬੰਦੇ ਜਿਹੜੇ ਦੋਸ਼ੀ ਨੇ ਉਹ ਫੜਨੇ ਚਾਹੀਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਐਮਰਜੈਂਸੀ ਫਿਲਮ ਆ ਰਹੀ ਹੈ ਕੰਗਨਾ ਰਣੌਤ ਦੀ, ਕਿਸ ਤਰ੍ਹਾਂ ਦੇਖਦੇ ਨਿਹੰਗ ਸਿੰਘ ਜਥੇਬੰਦੀਆਂ ਉਸ ਨੂੰ ਤੇ ਕੀ ਕਹਿਣਾ ਚਾਹੋਗੇ? ਅਗਰ ਰਿਲੀਜ਼ ਹੁੰਦੀ ਹੈ ਤਾਂ ਉਸ ਤੋਂ ਬਾਅਦ ਸਿੱਖ ਸੰਗਤਾਂ ਦੇ ਵਿੱਚ ਕਾਫੀ ਰੋਸ ਹੈ।
ਜਿਵੇਂ ਵੀ ਸਾਰੀਆਂ ਸਿੱਖ ਸੰਗਤਾਂ ਇਕੱਤਰ ਹੋ ਕੇ ਇਸ ਚੀਜ਼ ਦਾ ਸਾਨੂੰ ਮਤਲਬ ਵੀ ਆਪਾਂ ਜੋ ਗੁਰਮਤਾ ਹੋਊਗਾ ਅਸੀਂ ਉਹਦੇ ਉੱਤੇ ਜੋ ਵੀ ਐਕਸ਼ਨ ਜਥੇਬੰਦੀਆਂ ਲੈਣਗੀਆਂ, ਅਸੀਂ ਨਾਲ ਸਾਰਿਆਂ ਜਥੇਬੰਦੀਆਂ ਦੇ ਰਲ ਕੇ, ਤੇ ਜਿਹੜੀ ਇਹ ਫਿਲਮ ਆ ਰਹੀ ਆ ਕੰਗਣਾ ਰਣੌਤ ਦੀ, ਅਸੀਂ ਉਹਦਾ ਜਿਵੇਂ ਵੀ ਜਥੇਬੰਦੀਆਂ ਵਿਰੋਧ ਕਰਨਗੀਆਂ ਅਸੀਂ ਉਹਨਾਂ ਦੇ ਨਾਲ ਰਲ ਕੇ ਵਿਰੋਧ ਕਰਾਂਗੇ। ਤੇ ਬਾਕੀ ਜੋ ਕਿਰਦਾਰ ਮਹਾਂਪੁਰਖ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਹੈਗਾ, ਉਹ ਕਿਰਦਾਰ ਜਿਹੜਾ ਵਾ ਉਹ ਨਹੀਂ ਵਿਖਾ ਰਹੇ ਇਸ ਫਿਲਮ ਦੇ ਵਿੱਚ। ਕਿਰਦਾਰ ਜਿਹੜਾ ਵਾ ਉਹਨਾਂ ਦਾ ਬਹੁਤ ਕੋਝੀ ਤਰੀਕੇ ਦੇ ਨਾਲ ਇਹ ਜਿਹੜੀ ਪੇਸ਼ ਕਰ ਰਹੇ ਨੇ ਤੇ ਅਸੀਂ ਇਹ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਸਾਡੀ ਸਿਰਮੌਰ ਕਮੇਟੀ ਜਿਹੜੀ ਸਿੱਖ ਪੰਥ ਦੀ ਨੁਮਾਇੰਦਾ ਜਮਾਤ ਐਸ ਜੀ ਪੀ ਸੀ, ਉਹਨਾਂ ਵੱਲੋਂ ਵੀ ਇਸ ਫਿਲਮ ਦਾ ਬਾਈਕਾਟ ਕੀਤਾ ਗਿਆ ਤੇ ਅਸੀਂ ਉਹਨਾਂ ਦੇ ਨਾਲ ਅਸੀਂ ਵੀ ਇਸ ਫਿਲਮ ਦਾ ਜਿਹੜਾ ਬਾਈਕਾਟ ਕਰਦੇ ਹਾਂ। ਤੇ ਇਹ ਜਿਹੜੀਆਂ ਫਿਲਮਾਂ ਇਹੋ ਜਿਹੀਆਂ ਜਿਨ੍ਹਾਂ ਦੇ ਨਾਲ PUNJAB ਦੀ ਸ਼ਾਂਤੀ ਖਰਾਬ ਹੋਵੇ, ਉਹ ਜਿਹੜੀਆਂ ਫਿਲਮਾਂ PUNJAB ਦੇ ਵਿੱਚ ਨਹੀਂ।